ਸਰਕਾਰ ਨੂੰ ਕਹਿਣਾ ਭਗਵੰਤ ਮਾਨ ਨੂੰ ਤੇ ਮੇਰੀ ਬਾਤ ਸੁਣਦਾ, ਮੇਰਾ ਪੁੱਤ ਮਰ ਗਿਆ, ਖੋਰ ਦੇ ਬਚਾ ਲਓ। ਸਾਡਾ ਬੱਚਾ ਚਿੱਟੇ ਦੇ ਨਾਲ ਮਰਿਆ। ਪਿੰਡ ਖੋਖਰ ਦੇ ਵਿੱਚ ਚਿੱਟਾ ਆਮ ਤੌਰ ਤੇ ਮਿਲਦਾ, ਭਾਵੇਂ ਕਦੋਂ ਮਰਜ਼ੀ ਆ ਕੇ ਤੁਸੀਂ ਚੈੱਕ ਕਰ ਲਓ। ਸਾਡਾ ਬੱਚਾ ਵੀ ਉੱਥੋਂ ਚਿੱਟਾ ਲੈ ਕੇ ਆਇਆ।
ਖੇਤਾਂ 'ਚ ਦੇਖਦੇ ਫਿਰਦੇ ਸੀ ਵੀ ਮੱਕੀਆਂ ਮੁੱਕੀਆਂ 'ਚ, ਤੇ ਸਾਨੂੰ ਉੱਥੇ ਨਹੀਂ ਮਿਲਿਆ। ਅਸੀਂ ਪਿੰਡ ਦੀ ਹੱਡਾ ਰੋੜੀ 'ਚ ਦੇਖਿਆ, ਉੱਥੋਂ ਸਾਨੂੰ ਕਹਿੰਦੇ ਵੀ ਸਰਕਾਰੀ ਹਸਪਤਾਲ ਬੰਦ ਪਿਆ ਗਾ। ਅਸੀਂ ਉਹਦੇ ਵਿੱਚ ਦੇਖਿਆ ਜਦੋਂ ਉੱਥੋਂ ਸਮੈਲ ਆ ਰਹੀ ਸੀ ਬਾਰੀ ਥਾਣੀ ਜੀ, ਤੇ ਅੰਦਰ ਇਹ ਪਿਆ ਸੀ।
ਕੀ ਹਾਲਾਤ ਸੀ ਬੋਡੀ ਦੇ?
ਬਾਡੀ ਦੇ ਹਾਲਾਤ ਬਹੁਤ ਖਰਾਬ ਸੀ ਜੀ, ਤਿੰਨ ਦਿਨ ਹੋ ਗਏ ਸੀ, ਬਾਡੀ ਗਲ ਚੁੱਕੀ ਸੀ ਪ੍ਰੋਪਰ ਵੀ।
ਕੀੜਿਆਂ ਨੇ ਖਾ ਲਈ ਸੀ, ਲੱਖਾਂ ਦੀ ਗਿਣਤੀ 'ਚ ਤਦਾਦ ਦੇ ਵਿੱਚ ਜਿਹੜੇ ਉੱਥੇ ਕੀੜੇ ਉਹਨੂੰ ਬਾਡੀ ਨੂੰ ਖਾ ਰਹੇ ਸੀ। ਅਸੀਂ ਖੁਦ ਆਪਣੇ ਹੱਥਾਂ ਨਾਲ ਜਾ ਕੇ ਮੁੰਡੇ ਦੀ ਬਾਡੀ ਨੂੰ ਚੱਕਿਆ।
ਉਹਦਾ ਧਿਆਨ ਭਟਕਾਉਣ ਖਾਤਰ ਉਹਨੂੰ ਟਰੈਕਟਰ ਵੀ ਲੈ ਕੇ ਦਿੱਤਾ ਵੀ ਚੱਲ ਬੱਚਾ ਨਸ਼ਾ ਤੋਂ ਬਚ ਜੇ। ਉਹਨੂੰ ਡਰਾਇਆ ਧਮਕਾਇਆ ਵੀ ਮੈਂ ਮੇਰਾ ਬਹੁਤ ਲਾਡਲਾ ਪੁੱਤ ਸੀ।
ਦੁਕਾਨਦਾਰੀਆਂ ਸਾਡੀਆਂ ਵੀ ਤ- ਕਿਹੜਾ ਆਊ, ਅਸੀਂ ਤਾਂ ਕਹਿੰਦੇ ਦੇਵਾਂਗੇ ਉਹਨੂੰ ਸਮਾਨ। ਅਸੀਂ ਪੰਜਾਹ ਜਾਣੇ ਗਏ ਸੀ।
ਸਾਰੇ ਬੰਦੇ ਆਉਂਦੇ ਨੇ, ਸਾਨੂੰ ਇਹ ਨਹੀਂ ਪਤਾ ਵੀ ਕਿੰਨੇ ਕ ਆ ਜਾਂਦੇ, ਕਿੰਨੇ ਕ ਵਗ ਜਾਂਦੇ। ਸਾਡਾ ਤਾਂ ਇੱਕ ਦੁਕਾਨਦਾਰੀ ਬਣੀ ਹੋਇਆ, ਸਾਡਾ ਰੁਜ਼ਗਾਰ ਹੈ ਇਹ।
ਉਹ ਕਹਿੰਦੇ ਸਾਡੇ ਤਾਂ ਮੁਲਾਜ਼ਮ ਰੱਖੇ ਹੋਏ ਵੀ ਚਿੱਟਾ ਵੇਚਣ ਵਾਸਤੇ। ਹਾਂਜੀ, ਮੁੰਡੇ ਅੱਗੇ ਦੇ ਅੱਗੇ ਜੀ, ਵੀ ਤਨਖਾਹਾਂ ਤੇ ਰੱਖਿਆ ਵੀ ਫੜਾਈ ਜਾਂਦੇ ਜੀ ਦਵਾ ਦਵ।
ਮੇਰੇ ਹਿਸਾਬ 'ਚ ਸਾਡੇ ਇੱਕ ਮਹੀਨਾ ਪੈਂਦਾ ਨਹੀਂਗਾ।
ਅੱਛਾ ਜੀ।
ਹਾਂ, ਇੱਕ ਇੱਕ ਮਹੀਨਾ ਲੰਘਦਾ ਨਹੀਂ, ਇੱਕ ਅੱਧਾ ਮੁੰਡਾ ਜ਼ਰੂਰ ਮਰੂਗਾ। ਸਾਡੇ ਇੰਨਾ ਬੁਰਾ ਹਾਲ ਆ ਪੀਰਕੋਟ ਦਾ।
ਤੁਹਾਨੂੰ ਵੀ ਡਰ ਹੈ ਵੀ ਮੈਂ ਜੇ ਨਾ ਲਾਉਂਗਾ ਮੇਰਾ ਨੁਕਸਾਨ ਵੀ ਹੋ ਸਕਦਾ, ਚਾਹੇ ਮੇਰਾ ਪੁੱਤ ਵੀ ਮਰ ਗਿਆ?
ਹਾਂ ਜੀ, ਹੈਗਾ ਡਰ ਜੀ। ਸਮੈਤ ਪਹਿਲਾਂ ਮੇਰਾ ਸ- ਵੱਡਾ ਭਾਈ ਗਿਆ, ਇਹ ਮੇਰਾ ਭਤੀਜਾ ਗਿਆ।
ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਪਰ ਦੂਜੇ ਪਾਸੇ ਪੰਜਾਬ 'ਚ ਹਰ ਰੋਜ਼ ਕਿਤੇ ਨਾ ਕਿਤੇ ਜਾਂ ਕਹਿ ਲਈਏ ਕਿ ਇੱਕ ਤੋਂ ਵੱਧ ਮੌਤਾਂ ਇਸ ਚਿੱਟੇ ਦੀ ਵਜ੍ਹਾ ਨਾਲ ਹੋ ਰਹੀਆਂ। ਇਸੇ ਤਰੀਕੇ ਦਾ ਹੀ ਮਾਮਲਾ ਅਸੀਂ ਇਸ ਵਕਤ ਪਿੰਡ ਆ ਜਿਹੜਾ ਚੌਕੇ ਦੀ ਜਿਹੜੀ ਇੱਥੇ ਪੁਲਿਸ ਚੌਂਕੀ ਦੇ ਅੱਗੇ ਖੜੇ ਆ, ਜਿੱਥੇ ਲੋਕ ਇਕੱਤਰ ਹੋ ਕੇ ਆਏ ਨੇ। ਉਹਨਾਂ ਦਾ ਇਹ ਕਹਿਣਾ ਕਿ ਇੱਕ ਉਹਨਾਂ ਦੇ ਪਿੰਡ ਦੇ ਇੱਕ ਨੌਜਵਾਨ ਦੀ ਤਿੰਨ ਦਿਨ ਪਹਿਲਾਂ ਮੌਤ ਹੁੰਦੀ ਹੈ, ਪਰ ਪਰਿਵਾਰ ਨੂੰ ਪਤਾ ਨਹੀਂ ਲੱਗਦਾ ਤੇ ਲਾਸ਼ ਤਿੰਨ ਦਿਨਾਂ ਬਾਅਦ ਪਿੰਡ ਦੇ ਇੱਕ ਬੰਦ ਪਏ ਹਸਪਤਾਲ ਦੇ ਵਿੱਚੋਂ ਮਿਲਦੀ ਹੈ, ਜਿਹ 'ਚ ਲਾਸ਼ ਪੂਰੀ ਤਰੀਕੇ ਨਾਲ ਖਤਮ ਹੋ ਚੁੱਕੀ ਹੁੰਦੀ ਹੈ। ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਆਉਂਦਾ ਹੈ, ਤਾਂ ਅੱਜ ਉਹ ਅ, ਪੁਲਿਸ ਚੌਂਕੀ ਪਹੁੰਚਦੇ ਨੇ। ਸਾਡੇ ਨਾਲ ਉਸ ਜਿਹੜੇ ਨੌਜਵਾਨ ਦੀ ਡੈਥ ਹੋਈ ਚਾਚਾ ਜੀ ਨੇ। ਕਿਵੇਂ ਕਿਵੇਂ ਵਾਪ- ਕੀ ਵਾਪਰਿਆ ਜੀ?
ਕੀ ਦੱਸੀਏ ਜੀ, ਸਾਡਾ ਬੱਚਾ ਚਿੱਟੇ ਦੇ ਨਾਲ ਮਰਿਆ। ਪਹਿਲਾਂ ਵੀ ਕਈ ਵਾਰੀ ਅਸੀਂ ਚੱਕ ਲਿਆ ਉਹਨੂੰ, ਪਰ ਸਾਰਾ ਪਿੰਡ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਪਰ ਸਾਡਾ ਬੱਚਾ ਪਤਾ ਨਹੀਂ ਉਹਨੂੰ ਤਿੰਨ ਤਰੀਕ ਦਾ ਟੀਕਾ ਲਾਇਆ, ਪਤਾ ਨਹੀਂ ਚਾਰ ਦਾ, ਸਾਨੂੰ ਕੋਈ ਪਤਾ ਨਹੀਂ। ਸਾਰੇ ਪਿੰਡ ਜਦੋਂ ਕੱਲ ਸਾਡੇ ਨੌਜਵਾਨ, ਸਾਰਾ ਪਿੰਡ ਅਸੀਂ ਆਸੇ-ਪਾਸੇ ਸਾਰੇ ਦੇਖਿਆ, ਪਿੰਡ ਖੋਖਰ ਦੇ ਵਿੱਚ ਚਿੱਟਾ ਆਮ ਤੌਰ ਤੇ ਮਿਲਦਾ, ਭਾਵੇਂ ਕਦੋਂ ਮਰਜ਼ੀ ਆ ਕੇ ਤੁਸੀਂ ਚੈੱਕ ਕਰ ਲਓ। ਸਾਡਾ ਬੱਚਾ ਵੀ ਉੱਥੋਂ ਚਿੱਟਾ ਲੈ ਕੇ ਆਇਆ, ਇਹ ਨਹੀਂ ਸਾਨੂੰ ਪਤਾ ਕਿਤੋਂ ਲੈ ਕੇ ਆਇਆ, ਉੱਥੋਂ ਲੈ ਕੇ ਆਇਆ।
ਪਰ ਉੱਥੋਂ ਲੈ ਕੇ ਆਇਆ। ਕਦੋਂ ਤੋਂ ਲਾ ਰਿਹਾ ਤੁਹਾਡਾ ਬੱਚਾ ਜੀ ਚਿੱਟਾ?
ਸਾਡਾ ਬੱਚਾ ਤਕਰੀਬਨ ਸਾਨੂੰ ਜਿਹੜਾ ਪਤਾ ਲੱਗਿਆ, ਪਹਿਲਾਂ ਨਹੀਂ ਪਤਾ ਲੱਗਿਆ ਉਹਨਾਂ ਸਾਡਾ, ਸਾਨੂੰ ਪਤਾ ਲੱਗਿਆ ਬਸ ਦੋ ਕੁ ਮਹੀਨਿਆਂ ਦਾ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਉਹਦਾ ਧਿਆਨ ਭਟਕਾਉਣ ਖਾਤਰ ਉਹਨੂੰ ਟਰੈਕਟਰ ਵੀ ਲੈ ਕੇ ਦਿੱਤਾ ਵੀ ਚੱਲ ਬੱਚਾ ਨਸ਼ਿਆਂ ਚੋਂ ਬਚ ਜੇ।
ਹੂੰ ਹੂੰ
ਉਹਨੂੰ ਡਰਾਇਆ ਧਮਕਾਇਆ ਵੀ ਮੈਂ ਵੀ ਤੇਰੇ ਤੇ ਰੇਡ ਪੈ ਜੂਗੀ, ਤੂੰ ਚਿੱਟਾ ਕਰਦਾ।
ਹੂੰ
ਹਫਤਾ ਉਹਨੇ ਚਿੱਟਾ ਨਹੀਂ ਲਾਇਆ।
ਹੂੰ
ਪਰ ਮੇਰੀ ਡਿਊਟੀ ਭੈਣੀ ਚੂੜ ਗ੍ਰੰਥੀ ਸਿੰਘ ਦੀ ਹੈ, ਉੱਥੇ ਮੈਂ ਰਹਿਣਾ ਗਾ।
ਹੂੰ
ਪਰ ਜਦੋਂ ਇਹ ਘਟਨਾ ਵਾਪਰਦੀ ਹੈ, ਮੈਨੂੰ ਦੂਸਰੇ ਦਿਨ ਸਾਢੇ ਬਾਰਾਂ ਵਜੇ ਘਰੋਂ ਫੋਨ ਜਾਂਦਾ, ਮੈਨੂੰ ਦੱਸਿਆ ਨਹੀਂ ਜਾਂਦਾ, ਕਿਉਂਕਿ ਜਦੋਂ ਮੈਂ ਮੇਰਾ ਬਹੁਤ ਲਾਡਲਾ ਪੁੱਤ ਸੀ।
ਹੂੰ ਹੂੰ
ਮੈਂ ਸਰਕਾਰ ਨੂੰ ਕਹਿਣਾ, ਭਗਵੰਤ ਮਾਨ ਨੂੰ, ਤੇ ਮੇਰੀ ਆਵਾਜ਼ ਸੁਣਦਾ, ਮੇਰਾ ਪੁੱਤ ਮਰ ਗਿਆ, ਖੋਰ ਦੇ ਬਚਾ ਲਓ।
ਕੋਈ ਨਾ।
ਉਹਨਾਂ ਦੁਸ਼ਮਣਾਂ ਤੇ ਮੈਂ ਕਾਰਵਾਈ ਚਾਹੁੰਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਹੋਰ ਕਿਸੇ ਦਾ ਪੁੱਤ ਨਾ ਮਰੇ।
ਕੋਈ ਨਾ। ਕਦੋਂ ਪਿੰਡ ਨੂੰ, ਪਿੰਡ ਵਾਸੀਆਂ ਨੂੰ ਕਿਵੇਂ ਪਤਾ ਲੱਗਦਾ ਵੀ ਇੱਥੇ ਲਾ?
ਇਹ ਜੀ ਅਸੀਂ ਪਿੰਡ ਵਾਸੀਆਂ ਨੂੰ ਸਾਨੂੰ ਅਸੀਂ ਨਾ ਉਹਨਾਂ ਨੂੰ ਕੰਪਲੀਟ ਕੀਤੀ ਹੋਈ ਸੀ ਜੀ। ਅਸੀਂ ਵੀ ਭਾਲਦੇ ਫਿਰ ਰਹੇ ਸੀ ਨੇੜੇ ਨੇੜੇ ਪਿੰਡਾਂ 'ਚ, ਅਸੀਂ ਸਾਰੇ ਪਿੰਡਾਂ 'ਚ ਪਤਾ ਕੀਤਾ, ਕੋਈ ਕਹਿੰਦਾ ਕਦੇ ਇੱਧਰ ਗਿਆ ਮੋਟਰਸਾਈਕਲ ਤੇ। ਸ਼ਾਮੀ ਸਾਨੂੰ ਕਿਸੇ ਇੱਥੋਂ ਬੰਦੇ ਕਹਿੰਦੇ ਵੀ ਲੋਕੇਸ਼ਨ ਲਵਾਈ ਹੋਈ ਸੀ ਉਹਦੇ ਫੋਨ ਤੇ, ਉਹ ਕਹਿ ਰਹੇ ਆ ਵੀ ਤੁਹਾਡਾ ਫੋਨ ਵੀ ਪਿੰਡ ਹੀ ਚੱਲੀ ਜਾਂਦਾ। ਅਸੀਂ ਉਸ ਨੂੰ ਖੇਤਾਂ 'ਚ ਦੇਖਦੇ ਫਿਰਦੇ ਸੀ ਵੀ ਮੱਕੀਆਂ ਮੁੱਕੀਆਂ 'ਚ, ਤੇ ਸਾਨੂੰ ਉੱਥੇ ਨਹੀਂ ਮਿਲਿਆ। ਅਸੀਂ ਪਿੰਡ ਦੀ ਹੱਡਾ ਰੋੜੀ 'ਚ ਦੇਖਿਆ, ਉੱਥੋਂ ਸਾਨੂੰ ਕਹਿੰਦੇ ਵੀ ਸਰਕਾਰੀ ਹਸਪਤਾਲ ਬੰਦ ਪਿਆ ਗਾ। ਅਸੀਂ ਉਹਦੇ ਵਿੱਚ ਦੇਖਿਆ ਜਦੋਂ ਉੱਥੋਂ ਸਮੈਲ ਆ ਰਹੀ ਸੀ ਬਾਰੀ ਥਾਣੀ ਜੀ। ਅਸੀਂ ਬਾਰੀ ਥਾਣੀ ਦੇਖਿਆ ਜਦੋਂ ਅਸੀਂ ਉੱਧਰ, ਉਹਦਾ ਗੇਟ ਬੰਦ ਸੀ, ਅਸੀਂ ਗੇਟ ਨੂੰ ਧੱਕੇ ਮਾਰੇ, ਗੇਟ ਖੁੱਲ ਗਿਆ। ਗਾਹਾਂ ਦੇਖਿਆ ਤਾਂ ਮੋਟਰਸਾਈਕਲ ਖੜਾ ਸੀ ਤੇ ਅੰਦਰ ਇਹ ਪਿਆ ਸੀ ਉੱਥੇ ਡਿੱਗਿਆ ਹੋਇਆ। ਫਿਰ ਉੱਥੋਂ ਅਸੀਂ ਪਿੰਡ ਦੇ ਜਿਹੜੇ ਕੁਝ ਮੋਤਬਰ ਬੰਦੇ ਸੀ, ਕੁਝ ਅਸੀਂ ਆਪ ਸੀ, ਉਹਨਾਂ ਨਾਲ ਗੱਲ ਕੀਤੀ, ਫੋਨ ਕੀਤਾ, ਐਂਬ ਸਹਾਰਾ ਕਲੱਬ ਐਂਬੂਲੈਂਸ ਨੂੰ ਕਾਲ ਕੀਤੀ, ਉਹ ਆਏ ਲੈ ਕੇ ਗਏ। ਜਿਹੜੀ ਬਾਡੀ ਸੀ ਉਹਨੂੰ ਰਾਮਪੁਰੇ ਐਡਮਿਟ ਕਰਤਾ ਮੌਕੇ ਤੇ।
ਕੀ ਹਾਲਾਤ ਸੀ ਬਾਡੀ ਦੇ?
ਬਾਡੀ ਦੇ ਹਾਲਾਤ ਬਹੁਤ ਖਰਾਬ ਸੀ ਜੀ, ਤਿੰਨ ਦਿਨ ਹੋ ਗਏ ਸੀ, ਬਾਡੀ ਗਲ ਚੁੱਕੀ ਸੀ ਪ੍ਰੋਪਰ ਵੀ, ਵੀ ਉਹਦੇ ਹਾਲਾਤ ਬਹੁਤ ਮਾੜੇ ਸੀ। ਕੀੜਿਆਂ ਨੇ
ਕੀੜਿਆਂ ਨੇ ਖਾ ਲਈ ਸੀ। ਲੱਖਾਂ ਦੀ ਗਿਣਤੀ 'ਚ ਤਦਾਰ ਦੇ ਵਿੱਚ ਜਿਹੜੇ ਉੱਥੇ ਕੀੜੇ ਉਹਨੂੰ ਬਾਡੀ ਨੂੰ ਖਾ ਰਹੇ ਸੀ। ਅਸੀਂ ਖੁਦ ਆਪਣੇ ਹੱਥਾਂ ਨਾਲ ਜਾ ਕੇ ਮੁੰਡੇ ਦੀ ਬਾਡੀ ਨੂੰ ਚੱਕਿਆ।
ਤੇ ਬਹੁਤ ਮਤਲਬ ਮੰਦਭਾਗੀ ਘਟਨਾ, ਇੱਕ ਛੱਬੀ ਸਾਲ ਦੇ ਨੌਜਵਾਨ ਦਾ ਪਿੰਡ ਦੇ ਦਾ ਤੁਰ ਜਾਣਾ, ਨਸ਼ੇ ਦੀ ਭੇਟ ਚੜ ਜਾਣਾ, ਬਹੁਤ ਇਹ ਸ਼ਰਮਿੰਦਗੀ ਵਾਲੀ ਗੱਲ ਹੈ ਜੀ। ਲਾਹਨਤਾਂ।
ਫੋਟੋ ਦੇਖ ਰਹੇ ਸੀ, ਮੁੰਡਾ ਸੋਹਣਾ ਸੁਨੱਖਾ ਬਹੁਤ ਸੀ।
ਬਹੁਤ ਸੋਹਣਾ ਸੁਨੱਖਾ ਮੁੰਡਾ, ਬਹੁਤ ਹੀ ਕਾਬਲ ਮੁੰਡਾ, ਕੰਮ ਕਰਨ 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 ਵਾਲਾ ਮੁੰਡਾ ਸੀਗਾ। ਚਲੋ ਰੋਗ ਕਹਿ ਸਕਦੇ ਉਹਨੂੰ ਲੱਗ ਗਿਆ। ਇਹ ਸਾਡੇ ਸਿਸਟਮ ਦੀ ਨਾਕਾਮੀ ਹੈ, ਸਰਕਾਰਾਂ ਦੀ ਨਾਕਾਮੀ ਹੈ। ਇੱਕ ਪਾਸੇ ਤਾਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅਭਿਆਨ ਚਲਾ ਰਹੇ ਹਾਂ, ਅਸੀਂ ਇਹ ਨਹੀਂ ਕਹਿੰਦੇ ਕਿ ਭਗਵੰਤ ਮਾਨ ਜਾਂ ਕਿ ਉਹ ਠੀਕ ਆ, ਉਹਦੀ ਸੋਚ ਹੋ ਸਕਦੀ ਆ ਵੀ ਅਸੀਂ ਬੰਦ ਕਰਨਾ ਚਾਹੁੰਦੇ ਹਾਂ, ਪਰ ਹੇਠਾਂ ਕਿਤੇ ਨਾ ਕਿਤੇ ਕੋਈ ਖਾਮੀਆਂ ਨੇ ਬਹੁਤ ਸਾਰੀਆਂ ਸਿਸਟਮ ਦੀਆਂ ਕਹਿ ਲਓ, ਠੀਕ ਹੈ, ਮੁਲਾਜ਼ਮਾਂ ਦੀਆਂ ਕਹਿ ਲਓ, ਠੀਕ ਹੈ, ਵੀ ਜਿਹੜਾ ਅੱਜ ਵੀ ਸਰੇਆਮ ਚਿੱਟਾ ਵਿਕ ਰਿਹਾ। ਇਹ ਸਾਡੇ ਪਿੰਡ ਦੇ ਮੁੰਡੇ ਖੜੇ ਨੇ, ਨਾਲ ਪਿੰਡ ਹੈ ਜਿਹੜਾ ਕਿ ਇੱਥੇ ਕਹਿ ਕੇ ਆਏ ਵੀ ਹਾਂ ਭਈ ਅਸੀਂ ਸਾਡੇ ਕੋਲੇ ਸਬੂਤ ਵੀ ਹੈਗੇ ਨੇ, ਠੀਕ ਹੈ।
ਸਬੂਤ ਕਿਵੇਂ?
ਸਾਨੂੰ ਅਸੀਂ ਜਿਹੜੇ ਜਿਹੜੇ ਬੰਦਿਆਂ ਨੂੰ ਇਹ ਕਾਲ ਕੀਤੀ ਆ, ਬੰਦਿਆਂ ਨੂੰ ਮੰਨ ਲਾ ਕਿਸੇ ਨੂੰ ਅਸੀਂ ਕਹਿੰਦੇ ਆ ਵੀ ਮੰਨ ਲਓ ਜਿੱਥੋਂ ਮਿਲਦਾ ਨਸ਼ਾ, ਉਹ ਬੰਦੇ ਹੁਣ ਕਹਿ ਰਹੇ ਆ ਵੀ ਦੁਕਾਨਦਾਰੀਆਂ ਨੇ ਹਾਂ,
ਵੀ ਸਾਡੀਆਂ ਦੁਕਾਨਦਾਰੀਆਂ।
ਦੁਕਾਨਦਾਰੀਆਂ ਸਾਡੀਆਂ ਵੀ ਤ- ਕਿਹੜਾ ਆਊ, ਅਸੀਂ ਤਾਂ ਕਹਿੰਦੇ ਦੇਵਾਂਗੇ ਉਹਨੂੰ ਸਮਾਨ। ਅਸੀਂ ਪੰਜਾਹ ਜਾਣੇ ਗਏ ਸੀ।
ਜ਼ਿਆਦੇ ਬੰਦੇ ਆਉਂਦੇ ਨੇ, ਸਾਨੂੰ ਇਹ ਨਹੀਂ ਪਤਾ ਵੀ ਕਿੰਨੇ ਕੁ ਆ ਜਾਂਦੇ, ਕਿੰਨੇ ਕੁ ਵਗ ਜਾਂਦੇ। ਸਾਡਾ ਤਾਂ ਇੱਕ ਦੁਕਾਨਦਾਰੀ ਬਣੀ ਹੋਇਆ, ਸਾਡਾ ਰੁਜ਼ਗਾਰ ਹੈ ਇਹ।
ਕਹਿੰਦੇ ਦੁਕਾਨ
ਸ਼ਰੇਆਮ ਇਹ ਗੱਲ।
ਸ਼ਰੇਆਮ ਇਹ ਗੱਲ ਕਹਿ ਰਹੇ ਆ।
ਕਹਿੰਦੇ ਤੁਸੀਂ ਲੈ ਜਾਓ ਭਾਵੇਂ, ਕਹਿੰਦੇ ਸਾਡੀ ਤਾਂ ਦੁਕਾਨਦਾਰੀ ਹੈ, ਕਹਿੰਦੇ ਭਾਵੇਂ ਤੁਸੀਂ ਲੈ ਜਾਓ, ਸਾਡੀ ਤਾਂ ਦੁਕਾਨਦਾਰੀ ਹੈ ਜੀ।
ਦੁਕਾਨਦਾਰੀ।
ਹਾਂਜੀ।
ਅਸੀਂ ਤਾਂ ਹੱਥ ਬੰਨ੍ਹ ਕੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਚਲੋ ਸਾਡਾ ਬੱਚਾ ਸੀ ਜਿਹੜਾ ਮਰਨ ਵਾਲਾ ਮਰ ਗਿਆ, ਵੀ ਚਲੋ ਉਹਦੀ ਮ- ਕਿਸੇ ਹੋਰ ਦਾ ਨਾ ਮਰੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਵੀ ਜਿਹੜਾ ਮੰਨ ਲਓ ਜਿਹੜੇ ਵੇਚਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਕੋਈ ਵੀ ਬੰਦਾ ਉਹ ਕਰ ਰਿਹਾਗਾ ਉਹਨਾਂ ਤੇ ਸਖਤ ਕਾਰਵਾਈ ਹੋਣ। ਅੱਜ ਇਹਨਾਂ ਨੂੰ ਕਹਿ ਰਹੇ ਵੀ ਦੁਕਾਨਦਾਰੀਆਂ, ਕੱਲ ਨੂੰ ਕੋਈ ਹੋਰ ਵੀ ਜਾਣਗੇ, ਇਸ ਤੇ ਖਿਲਾਫ ਕੋਈ ਨਾ
ਜਿਵੇਂ ਉਹ ਕਹਿ ਰਹੇ ਆ, ਤੁਸੀਂ ਕਹਿੰਦੇ ਹੋ ਮੁਲਾਜ਼ਮ, ਮਤਲਬ ਕਿਵੇਂ ਮੁਲਾਜ਼ਮ ਦੀ ਗੱਲ?
ਉਹ ਕਹਿੰਦੇ ਸਾਡੇ ਤਾਂ ਮੁਲਾਜ਼ਮ ਰੱਖੇ ਹੋਏ ਵੀ ਚਿੱਟਾ ਵੇਚਣ ਵਾਸਤੇ। ਹਾਂਜੀ, ਮੁੰਡੇ ਅੱਗੇ ਦੀ ਅੱਗੇ ਜੀ, ਵੀ ਤਨਖਾਹਾਂ ਤੇ ਰੱਖਿਆ ਵੀ ਫੜਾਈ ਜਾਂਦੇ ਜੀ ਦਵਾ ਦਵਾ।
ਫੜਾਈ ਜਾਂਦੇ ਆ।
ਹਾਂਜੀ।
ਜਿਵੇਂ ਮਤਲਬ ਅ, ਤੁਸੀਂ ਐਡੀ ਉਹ ਸ਼ਰੇਆਮ ਗੱਲ ਕਰ ਵੀ ਡਰ ਡੁੱਕਰ ਲੱਗ ਨਹੀਂ ਰਿਹਾ ਸੀ ਉਹਨੂੰ?
ਨਹੀਂ ਜੀ।
ਆਮ ਬੰਦੇ ਨੂੰ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਡਰ ਹੁੰਦਾ ਜੀ। ਹੁਣ ਮੈਂ ਕਿਵੇਂ ਕਹਿ ਦਵਾਂ, ਠੀਕ ਹੈ, ਪਤਾ ਸਭ ਨੂੰ ਹੁੰਦਾ ਕਿ ਕਿੱਥੇ ਕੀ ਹੋ ਰਿਹਾ। ਆਮ ਬੰਦਾ ਨਹੀਂ ਬੋਲ ਸਕਦਾ। ਆ ਹੁਣ ਖੜੇ ਆ ਗ੍ਰੰਥੀ ਸਿੰਘ ਨੇ ਸਾਡੇ, ਇਹਨਾਂ ਦਾ ਭਤੀਜਾ ਇੱਕ ਛੱਬੀ ਸਾਲ ਦਾ ਮੁੰਡਾ ਤੁਰ ਗਿਆ। ਇਹ ਨਹੀਂ ਡਰਦੇ ਲੈ ਸਕਦੇ ਨਾ ਜੀ ਕਿਸੇ ਦਾ, ਕੱਲ ਨੂੰ ਘੇਰ ਕੇ ਖੜ ਦੇਣ। ਦੇਖਦੇ ਆਪਾਂ ਕੋਈ ਫੌਜੀ ਮੁੰਡਾ ਸੀ, ਉਹਨੇ ਲੱਤਾਂ ਤੋੜ।
ਪ੍ਰਸ਼ਾਸਨ, ਪੁਲਿਸ, ਸਰਕਾਰ ਕਹਿੰਦੀ ਹੈ ਨਾ ਲਓ, ਗੁਪਤ ਰੱਖੇ ਜਾਣਗੇ।
ਨਹੀਂ, ਗੁਪਤ ਕਿਵੇਂ ਰੱਖੇ ਜਾਂਦੇ ਆ ਜੀ? ਨਹੀਂ ਰੱਖੇ ਜਾਂਦੇ। ਆ ਮੁੰਡਾ ਹੁਣ ਤੁਸੀਂ ਦੇਖੀ ਆ ਘਟਨਾ ਆਪਣੇ ਬਠਿੰਡੇ ਜ਼ਿਲ੍ਹੇ ਦੀ ਆ ਮੇਰੇ ਖਿਆਲ, ਜਿਹੜਾ ਕੋਈ ਫੌਜੀ ਹੈ ਰਿਟਾਇਰਡ ਮੁੰਡਾ, ਉਹਦੀਆਂ ਲੱਤਾਂ ਟੁੱਟ ਗਈਆਂ, ਭਾਈ ਬਖਤੌਰ ਦੀਆਂ ਨਾ। ਤੇ ਹਰੇਕ ਨੇ ਬੱਚੇ ਪਾਲਣੇ ਜੀ ਆਪਦੇ। ਅਸੀਂ ਤਾਂ ਇਹ ਕਹਿਣਾ ਵੀ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਭਾਈ ਆਪਦੇ ਬੱਚੇ ਸੰਭਾਲ ਲਓ, ਪੈਸਾ ਜੁੜ ਜੂ ਬਾਅਦ ਚ ਕੋਠੀਆਂ ਬਣ ਜਾਣਗੀਆਂ, ਆਪਦੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇ ਲਓ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਤੁਸੀਂ ਸਿਰਫ ਨਸ਼ਾ ਖਤਮ ਕਰ ਦਿਓ ਪੰਜਾਬ ਚੋਂ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਰ ਜੇ ਇਸ ਨਸ਼ਾ ਬੰਦ ਨਹੀਂ ਹੁੰਦਾ ਤੇ ਲੋਕ ਖਿਲਾਫ ਹੀ ਹੈ ਜੀ, ਉਹ ਭਾਵੇਂ ਕੋਈ ਸਰਕਾਰ ਹੈ ਜੀ। ਕਿਸੇ ਮੈਂ ਸਪੈਸੀਫਿਕ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੂੰਗਾ, ਕਿਉਂਕਿ ਨਸ਼ਾ ਤਾਂ ਚੱਲ ਰਿਹਾ ਪਹਿਲਾਂ ਹੀ ਆ ਸਰਕਾਰਾਂ 'ਚ ਵੀ, ਠੀਕ ਹੈ। ਅਸੀਂ ਤਾਂ ਇਹ ਚਾਹੁੰਦੇ ਵੀ ਇਹ ਪੰਜਾਬ 'ਚ ਜੂੜ ਵੱਢਿਆ ਜਾਵੇ। ਸਾਡੀ ਸਿੱਖਾਂ ਦੀ, ਗੁਰੂਆਂ ਪੀਰਾਂ ਦੀ ਇਹ ਧਰਤੀ ਆ, ਨੌਜਵਾਨੀ ਸਾਡੀ ਗਰਕ ਹੋ ਰਹੀ ਹੈ ਜੀ।
ਸਾਡੇ ਜਿੰਨਾ ਨਸ਼ਾ ਹੋਰ ਵੀ ਆ, ਹੋਰ ਵੀ ਬੱਚੇ ਕਰਦੇ ਆ। ਅੱਜ ਮੇਰਾ ਮਰਿਆ, ਮੇਰੇ ਹਿਸਾਬ 'ਚ ਸਾਡੇ ਇੱਕ ਮਹੀਨਾ ਪੈਂਦਾ ਨਹੀਂਗਾ।
ਅੱਛਾ ਜੀ।
ਹਾਂ, ਇੱਕ ਮਹੀਨਾ ਲੰਘਦਾ ਨਹੀਂ, ਇੱਕ ਅੱਧਾ ਮੁੰਡਾ ਜ਼ਰੂਰ ਮਰੂਗਾ।
ਇੱਕ ਮਹੀਨਾ ਲੰਘਦਾ ਨਹੀਂ।
ਸਾਡੇ ਇੰਨਾ ਬੁਰਾ ਹਾਲ ਆ ਪੀਰਕੋਟ ਦਾ।
ਹੂੰ।
ਮਤਲਬ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ, ਜਿਵੇਂ ਤੁਹਾਡਾ ਬੱਚਾ ਗਿਆ, ਐ ਆਉਣ ਵਾਲਾ ਸਮਾਂ ਮਤਲਬ ਭਿਆਨਕ ਹੀ ਹੈ।
ਬਹੁਤ ਜ਼ਿਆਦਾ ਭਿਆਨਕ ਹੈ ਜੀ। ਅਸਲ ਤਾਂ ਸਾਰੇ ਪੰਜਾਬ ਦੇ ਹੀ ਹੈ ਤੇ ਪਰ ਸਾਡੇ ਨੇੜੇ ਨੇੜੇ ਪਿੰਡਾਂ ਦੇ ਬਹੁਤ ਹਾਲਾਤ ਮਾੜੇ ਨੇ।
ਮਾੜੇ ਨੇ।
ਹਾਂ।
ਤੁਸੀਂ ਬੋਡੀ ਚ ਗਏ?
ਹਾਂਜੀ ਹਾਂਜੀ, ਅਸੀਂ ਹਾਲਾਤ ਬਹੁਤ ਮਾੜੇ ਸੀਗੇ ਜੀ, ਬਹੁਤ ਜਮਾ ਬਸ ਖੜਿਆ ਵੀ ਨਹੀਂ ਜਾਂਦਾ ਸੀ ਉੱਥੇ ਜੀ ਬਸ।
ਕੀ ਕੀ ਹਾਲਾਤ ਸੀ? ਕੀ ਮਤਲਬ ਤੁਸੀਂ ਗੱਲ ਵੀ ਦੱਸ ਰਹੇ ਸੀ ਪਹਿਲਾਂ ਆਫ ਰਿਕਾਰਡ we body ਨੂੰ ਹੱਥ ਤੱਕ ਵੀ ਜਿਵੇਂ ਲਾਉਂਦੇ ਸੀ ਤਾਂ।
ਹਾਂ, ਉਹ ਬਸ ਜਮਾ ਪਿੰਗ ਵਿੱਚ ਹੀ ਵੜ ਜਾਂਦਾ ਸੀਗਾ ਜੀ ਉੱਥੇ।
ਵਿੱਚ ਹੀ ਵੜ ਜਾਂਦਾ।
ਹਾਂ ਹਾਂਜੀ।
ਪਤਾ ਨਹੀਂ ਲੱਗਿਆ ਕਿਸੇ ਨੂੰ ਹੈ?
ਨਹੀਂ, ਪਤਾ ਨਹੀਂ ਲੱਗਿਆ ਜੀ। ਉਹ ਤਾਂ ਬਸ ਮੁੰਡੇ ਨੂੰ, ਇੱਥੇ ਮੁੰਡਾ ਸੀ ਫੌਜੀ, ਉਹਨੇ ਪਤਾ ਕਰਿਆ ਜੀ ਮਾੜਾ ਮੋਟਾ, ਸਮੈਲ ਆਈ ਜਾਂਦੀ ਸੀ ਉੱਥੋਂ।
ਮਤਲਬ ਇੱਥੇ ਮਤਲਬ ਕੱਪੜੇ ਬੂਟ ਵੀ ਉਹਦੇ ਖਤਮ ਹੋ ਚੱਲੇ ਸੀ? ਕੀ ਕੀ ਸੀ
ਇਹ ਕੱਪੜੇ? ਹਾਂ, ਖਤਮ ਹੋ ਸਕੇ, ਇਕੱਲੀ ਲੋਅਰ ਸੀਗੀ ਉਹਦੇ ਬਸ, ਉਹੀ ਉਹ ਕਰ ਮੰਨ ਕੇ ਚੱਲ ਉਹ ਸੀਗੀ ਜੀ।
ਠੀਕ, ਲੋਅਰ ਹੀ ਪਾਈ ਰਹਿ ਗਈ।
ਹਾਂ, ਬਾਕੀ ਉਵੇਂ ਹੀ ਸਰੰਜ ਸੀਗੀ ਜੀ, ਇੱਧਰ ਫੋਨ ਪਿਆ ਸੀਗਾ ਜੀ ਤੇ ਇੱਕ ਬੋਤਲ ਦੇ ਚੌਂਚਾ ਵੀ ਪਿਆ ਸੀਗਾ ਜੀ ਇੱਧਰ।
ਚਿੱਟੇ ਦੇ ਕੀ ਹਾਲਾਤ ਆ, ਮਿਲ ਜਾਂਦਾ ਆਸਾਨੀ ਨਾਲ ਜੇ ਲੈਣਾ?
ਪੂਰਾ ਮਿਲ ਜਾਂਦਾ ਜਾਂ ਖੁੱਲਾ ਮਿਲਦਾ ਜੀ। ਆਪਾਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਬੰਦ ਕਰਨਾ ਚਾਹੀਦਾ ਜੀ, ਬੰਦ ਕਰ ਦੇਣਾ ਸਭ ਤਾਂ ਜੀ, ਫਿਰ ਪੰਜਾਬ ਦੀ ਜਵਾਨੀ ਸੁਧਰ ਸਕਦੀ ਹੈ ਜੀ, ਨਹੀਂ ਤਾਂ ਜਮਾ ਗਰਕ 'ਚ ਜਾ ਚੁੱਕੇ ਜੀ।
ਜਮਾ ਗਰਕ।
ਹਾਂਜੀ।
ਜਿਵੇਂ ਅੱਜ ਇਹ ਮੁੰਡਾ ਗਿਆ, ਐਂ ਲੱਗਦਾ ਵੀ ਹੋਰ ਵੀ ਪਿੰਡ ਦਾ ਮੁੰਡਾ ਵੀ ਤਿਆਰੀ ਹੈ ਜਿਵੇਂ ਕਹਿੰਦੇ ਮਹੀਨੇ ਦੇ ਵਿੱਚ।
ਅਸੀਂ ਪੂਰੀ ਫੁੱਲ ਤਿਆਰੀ।
ਤਿੰਨ ਪਹਿਲਾਂ ਮਰ ਚੁੱਕਿਆ ਜੀ ਇਹ ਹਾਲਾਤ 'ਚ ਬਸ।
ਹਾਂ
ਹਾਂ, ਤਿੰਨ ਟੀਕੇ ਲਾ ਕੇ ਮਰਿਆ ਜੀ ਉਹ ਵੀ।
ਜਿਵੇਂ ਉਹ ਕਹਿੰਦੇ ਦੁਕਾਨ ਦਾ ਦੁਕਾਨਦਾਰੀਆਂ ਕਹਿ ਦਿੰਦੇ ਆ, ਡਰ ਡੁੱਕਰ ਕੀ ਕੀ ਗੱਲ ਮਨ 'ਚ ਡਰ ਡੁੱਕਰ?
ਕੋਈ ਕੋਈ ਕਾਹੇ ਦਾ ਡਰ ਨਹੀਂ ਜੀ, ਬਾ ਐਵੇਂ ਸਰੇਆਮ ਚੱਲ ਰਿਹਾ ਸੀ। ਕੱਲ ਜਾ ਕੇ ਉਹਦੇ ਮੁੰਡੇ ਉਹ ਕਰਿਆ, ਉੱਥੇ ਚਿੱਟੇ ਵਾਲੇ ਬਹੁਤ ਜਾਣੇ ਖੜੇ ਸੀ ਆਏ।
ਹੂੰ
ਉਹਦੀ ਬਸ ਮਿੰਟ ਮਿੰਟ ਮੇ ਆ ਆ ਜਾਂਦੇ ਜੀ ਉੱਥੇ।
ਮਿੰਟ ਮਿੰਟ ਹੀ ਆਇਆ।
ਹਾਂਜੀ ਹਾਂਜੀ।
ਮਤਲਬ ਤੁਸੀਂ ਜਿਵੇਂ ਉਹ ਤੁਸੀਂ ਜਿਹੜੇ ਪਿੰਡ ਦਾ ਨਾਂ ਰਹੇ ਹੋ, ਉੱਥੇ ਉੱਥੇ ਦੀ ਪੰਚਾਇਤ ਨਾਲ ਜਾਂ ਤੁਸੀਂ ਗੱਲ ਨਹੀਂ ਕੀਤੀ ਵੀ ਤੁਹਾਡੇ ਪਿੰਡ 'ਚ ਆਹ ਕੰਮ 'ਚ?
ਉਹ ਜੀ ਹੁਣ ਪੰਚਾਇਤ ਵਾਲੇ ਕੁਛ ਨਹੀਂ ਗੱਲ ਨਹੀਂ ਕਰਦੇ ਨਾ, ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ ਜੀ ਹੁਣ ਜਦੋਂ ਉਹ ਕਹਿ ਰਹੇ ਹਰੇਕ ਬੰਦਾ
ਕਰਦਾ, ਹਰੇਕ ਬੰਦਾ ਡਰਦਾ, ਸਾਹਮਣੇ ਨਹੀਂ ਨਾ ਆਉਂਦਾ ਜੀ।
ਸਾਰੇ ਡਰ।
ਜਿਹੜਾ ਨਸ਼ੇ ਪੱਤੇ ਵਾਲਾ ਬੰਦਾ।
ਤੁਹਾਨੂੰ ਵੀ ਡਰ ਹੈ ਵੀ ਮੈਂ ਜੇ ਨਾ ਲਾਉਂਗਾ ਮੇਰਾ ਨੁਕਸਾਨ ਵੀ ਹੋ ਸਕਦਾ, ਚਾਹੇ ਮੇਰਾ ਪੁੱਤ ਵੀ ਮਰ ਗਿਆ?
ਹਾਂ ਜੀ, ਹੈਗਾ ਡਰ ਜੀ। ਸੋ ਮੈਂ ਪਹਿਲਾਂ ਮੇਰਾ ਵੱਡਾ ਭਾਈ ਗਿਆ, ਇਹ ਮੇਰਾ ਭਤੀਜਾ ਗਿਆ, ਹੁਣ ਅਸੀਂ ਦੋ, ਮੈਂ ਤੇ ਮੇਰਾ ਭਤੀਜਾ ਛੋਟਾ ਰਹਿ ਗਿਆ। ਮੇਰੇ ਬੱਚੇ ਹਲੇ ਸੱਤ ਸਾਲ ਤੇ ਅੱਠ ਸਾਲ ਦੇ ਛੋਟੇ ਛੋਟੇ ਬੱਚੇ ਆ।
ਹੂੰ, ਮਤਲਬ ਪਹਿਲਾਂ ਭਰਾ ਗਿਆ, ਹੁਣ ਭਤੀਜਾ ਗਿਆ, ਮਤਲਬ ਇਹ ਹਜੇ ਮਤਲਬ ਇਹ ਵੀ ਡਰ ਆ ਵੀ ਉਹ ਬੰਦਿਆਂ ਦਾ ਕੀ ਭਰੋਸਾ ਹੁੰਦਾ।
ਹਾਂ ਹਾਂ ਜੀ, ਕੋਈ ਭਰੋਸਾ ਨਹੀਂ।
ਹਾਂਜੀ।
ਅਗਰ ਇਹਨੂੰ ਕੱਲ ਨੂੰ ਕੁਝ ਹੋ ਜਾਂਦਾ, ਇਹਦੇ ਬੱਚੇ ਕੌਣ ਪਾਲੂ ਜੀ? ਹਰੇਕ ਆਪਦੇ ਬੱਚਿਆਂ ਕੰਨੀ ਵੇਖ ਕੇ ਚੁੱਪ ਰਹਿੰਦਾ, ਡਰਦਾ ਜੀ। ਅਗਲਾ ਇਹ ਸੋਚਦਾ ਵੀ ਆਪਦੇ ਜਵਾਕ ਬਚਾ ਲਈਏ।
ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਡਰ ਚ ਆ।
ਹਾਂ।
ਜੇ ਆਪਾਂ ਦੇਖੀਏ ਪ੍ਰਸ਼ਾਸਨ ਵੀ ਡਰ ਚ ਆ, ਕਿਉਂਕਿ ਜਦੋਂ ਕੋਈ ਬੰਦਾ ਬੋਲਦਾ ਨਹੀਂ ਨਾ, ਹੁਣ ਆਪਾਂ ਇੱਥੇ ਇਕੱਠੇ ਹੋਏ ਆ ਚੌਕੇ ਥਾਣੇ ਦੇ ਵਿੱਚ, ਆਪਾਂ ਇੱਥੇ ਖੜੇ ਤੁਹਾਨੂੰ ਬਿਆਨ ਦੇ ਰਹੇ ਆ, ਸਾਰਾ ਕੁਝ ਕਰ ਰਹੇ ਆ, ਇੱਕ ਡਰ ਆ, ਡਰਦੇ ਡਰਦੇ ਦੇ ਰਹੇ ਆ ਵੀ ਕਿਤੇ ਜੇ ਸੱਚ ਨਿਕਲ ਗਿਆ ਕਿਤੇ ਯਾਰ ਮੇਰੇ ਤੇ ਕੋਈ ਉਹ ਫੌਜੀ ਦੀ ਤਰ੍ਹਾਂ ਕੋਟ ਜਿਹੜਾ ਬਖਤੂ ਵਾਲਾ ਮੁੰਡਾ ਉੱਥੋਂ ਸੀਗਾ ਭਾਈ ਬਖਤੌਰ ਤੋਂ, ਉਹਦੀ ਤਰ੍ਹਾਂ ਮੇਰੀਆਂ ਵੀ ਲੱਤਾਂ ਨਾ ਤੋੜਦੇ। ਪਰ ਇੱਕ ਗੱਲ ਆ, ਸੱਚ ਸਚਾਈ, ਸਚਾਈ ਨਾ ਮਰੋਗੇ ਤੁਹਾਨੂੰ ਦੁਨੀਆ ਯਾਦ ਕਰੂਗੀ, ਜੇ ਝੂਠ ਨਾ ਮਰੋਗੇ ਕਿਸੇ ਨੇ ਯਾਦ ਨਹੀਂ ਕਰਨਾ। ਬੱਚਾ ਸੀ, ਜੇ ਸਹੀ ਸੀ ਸੁਭਾਅ ਦਾ, ਆਪਾਂ ਨੂੰ ਅੱਜ ਵੀ ਸਾਰਾ ਪਿੰਡ ਨਾਲ ਖੜਾ ਜੀ।
ਬੱਚਾ ਸੀ, ਹੋਣਹਾਰ ਬੱਚਾ ਸੀ, ਸੋਹਣਾ ਸੁਨੱਖਾ ਸੀ। ਬਹੁਤ ਜ਼ਿਆਦਾ ਗਲਤ ਹੋਇਆ, ਬਹੁਤ ਮਤਲਬ ਕੁਝ ਦੱਸ ਨਹੀਂ ਸਕਦੇ। ਪਰ ਇੱਕ ਸੱਚਾਈ ਜ਼ਰੂਰ ਆ, ਆ ਜਿੰਨੇ ਖੜੇ ਇੱਕ ਵਾਰ ਕੈਮਰਾ ਘੁਮਾ ਦਿਓ, ਸੱਚ ਬੋਲਣ ਨੂੰ ਕੋਈ ਤਿਆਰ ਨਹੀਂ ਔਰ ਕੋਈ ਪ੍ਰਸ਼ਾਸਨ ਸੱਚ ਬੋਲਣ ਨੂੰ ਤਿਆਰ ਨਹੀਂ। ਬਹੁਤ ਜ਼ਿਆਦਾ ਮਤਲਬ ਜੇ ਗੱਲ ਕਰੀਏ ਅੱਜ ਪੰਜਾਬ ਦਾ ਬੇੜਾ ਗਰਕ ਹੋ ਗਿਆ। ਉਹਦੇ 'ਚ ਕਿਸੇ ਪਾਰਟੀ ਨੂੰ ਨਹੀਂ ਕਹਿੰਦੇ ਅਸੀਂ ਵੀ ਕਿਹੜੀ ਪਾਰਟੀ ਨੇ ਕਰਤਾ, ਪਿਛਲੀਆਂ ਪਾਰਟੀਆਂ, ਹੁਣ ਵਾਲੀਆਂ ਪਾਰਟੀਆਂ, ਉਦੋਂ ਬੇੜਾ ਗਰਕ ਸਾਡਾ ਇਹ ਹੋਇਆ। ਮੈਂ ਕਹਿੰਦਾ ਵੀ ਯਾਰ ਅਸੀਂ ਪਿੰਡ ਦੇ ਵਿੱਚ ਸਾਡਾ ਪਾਰਟੀ ਬਾਜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕੋਈ ਪਾਰਟੀ ਨਹੀਂ ਹੋਊਗੀ, ਅਸੀਂ ਦੋ ਪਾਰਟੀਆਂ ਇੱਥੇ ਖੜੀਆਂ ਯਾਰ ਬਣੀਆਂ। ਪਿੰਡ ਪੱਧਰ ਤੇ ਸਾਡਾ ਜਵਾਕ ਚੱਲ ਗਿਆ, ਅਸੀਂ ਦੋ ਪਾਰਟੀਆਂ ਬਣਾਈ ਖੜੇ, ਰਾਜਨੀਤੀ ਕਰੀ ਜਾਂਦੇ ਇੱਥੇ ਖੜੇ। ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਪਿੰਡ ਨੂੰ, ਸਾਰੇ ਉਸ ਨੂੰ ਵੀ ਪ੍ਰਮਾਤਮਾ ਨੂੰ ਯਾਦ ਕਰਕੇ ਸਾਰਿਆਂ ਨੇ ਜਾਨ ਦੇਣੀ ਆ, ਇੱਕ ਹੋ ਜਾ ਕਰੋ ਇਹੋ ਜਿਹੇ ਮੌਕੇ, ਬਾਕੀ ਕੋਈ ਉਹ ਨਹੀਂ। ਇਹ ਮਤਲਬ ਬਹੁਤ ਜ਼ਿਆਦਾ ਜੀ ਗਲਤ ਹੋਇਆ ਔਰ ਆਉਣ ਵਾਲੇ ਸਮੇਂ 'ਚ ਵੀ ਲੱਗਦਾ ਨਹੀਂ ਵੀ ਕੁਝ ਸਹੀ ਹੋਊਗਾ।
ਮਤਲਬ ਆਉਣ ਵਾਲਾ ਸਮਾਂ ਭਿਆਨਕ ਹੀ ਲੱਗ ਰਿਹਾ।
ਭਿਆਨਕ ਆ ਬਿਲਕੁਲ ਜੀ, ਬਹੁਤ ਜ਼ਿਆਦਾ ਭਿਆਨਕ ਆ। ਮਤਲਬ ਕੋਈ ਉਮੀਦ ਹੀ ਨਹੀਂ ਹੈਗੀ ਕਿਸੇ ਪਾਸਿਓਂ। ਜੇ ਕੋਈ ਸੱਚ ਬੋਲਦਾ ਤਾਂ ਉਹਨੂੰ ਖਤਰਾ, ਇੱਥੋਂ ਤੱਕ ਕਿ ਮੈਨੂੰ ਇਹ ਲੱਗਦਾ ਜੇ ਕੋਈ ਮੁਲਾਜ਼ਮ ਵੀ ਸੱਚ ਬੋਲਦਾ ਉਹਨੂੰ ਵੀ ਖਤਰਾ, ਉਹ ਵੀ ਡਿਊਟੀ ਤੇ ਆਉਂਦਾ ਜਾਂਦਾ ਹਨਾ, ਸਭ ਕੁਝ ਕਰਦਾ, ਉਹਨੂੰ ਵੀ ਬਹੁਤ ਜ਼ਿਆਦਾ ਖਤਰਾ। ਤਾਂ ਇਹ ਉੱਪਰੋਂ ਮੈਨੂੰ ਇਹ ਲੱਗਦਾ ਵੀ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ, ਜਿਸ ਕਾਨੂੰਨ ਦੇ ਤਹਿਤ ਮੈਂ ਕਹਿੰਦਾ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਬੰਦਾ ਜਾਂ ਤਾਂ ਗੋਲੀ ਦਾ ਸ਼ੂਟ ਦਾ ਹੋਣਾ ਚਾਹੀਦਾ, ਹੋਰ ਤਾਂ ਕੋਈ ਕਾਨੂੰਨ ਹੀ ਨਹੀਂ। ਜੇ ਹੋਰ ਕਾਨੂੰਨ ਦੀ ਗੱਲ ਕਰੂੰਗਾ, ਮੈਂ ਖੁਦ ਆਰਮੀ ਪਰਸਨ, ਮੈਨੂੰ ਨਹੀਂ ਲੱਗਦਾ ਵੀ ਆਰਮੀ ਨੂੰ ਜ਼ਿਆਦਾ ਸਖਤ ਕਾਨੂੰਨ ਕਿਤੇ ਕੋਈ ਹੋਊਗਾ, ਪਰ ਦੇਖ ਲਿਆ ਸਿਸਟਮ ਵੀ ਸਖਤ ਹੈ ਨਹੀਂ। ਜਿੰਨਾ ਚਿਰ ਸਖਤ ਕਾਨੂੰਨ ਨਹੀਂ ਬਣੂਗਾ ਕੁਝ ਨਹੀਂ ਹੋ ਸਕਦਾ।
ਤੁਹਾਡੇ ਕਹਿਣ ਦਾ ਮਤਲਬ ਨਸ਼ਾ ਹੈ ਪੂਰਾ?
ਨਸ਼ਾ ਪੂਰਾ ਜੀ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਮੇਰੇ ਕਹਾਉਣ ਨਾਲ ਗੱਲ ਨਹੀਂ। ਗੱਲ ਉਹੀ ਹੈ ਵੀ ਨਸ਼ਾ ਹੈ ਪਰ ਬੋਲਣਾ ਕੋਈ ਨਹੀਂ ਚਾਹੁੰਦਾ, ਨਾਮ ਕੋਈ ਨਹੀਂ ਲੈਣਾ ਚਾਹੁੰਦਾ। ਪਿੰਡ ਪਿੰਡ, ਘਰ ਘਰ ਬਹੁਤ ਜ਼ਿਆਦਾ ਨਸ਼ਾ ਜੀ, ਬਹੁਤ ਜ਼ਿਆਦਾ ਨਸ਼ਾ।
ਜਿਵੇਂ ਕਹਿੰਦਾ ਹੈ ਜੀ ਨਸ਼ਾ ਵਾਕਈ ਹਾਂਜੀ।
ਬਹੁਤ ਜ਼ਿਆਦਾ ਹੈ ਜੀ। ਬਹੁਤ ਬੁਰਾ ਹਾਲ ਹੈ ਜੀ।
ਬਹੁਤ ਬੁਰਾ ਹਾਲ।
ਬਹੁਤ ਬੁਰਾ ਹਾਲ ਹੈ ਜੀ।
ਹੂੰ
ਘਰੋਂ ਘਰੀ, ਪਿੰਡੋਂ ਪਿੰਡੀ ਬਹੁਤ ਬੁਰਾ ਹਾਲ ਹੈ। ਬਹੁਤ ਨੌਜਵਾਨ ਨਸ਼ੇ ਦੀ ਭੇਟ ਚੜ ਰਹੇ ਹੈਗੇ ਤੇ ਪਰ ਸਭ ਲੋਕ ਜੋ ਵੀ ਹੈ ਡਰ ਕੇ ਕੋਈ ਸੱਚ ਨਹੀਂ ਕਹਿਣਾ ਚਾਹੁੰਦਾ।
ਹੂੰ
ਹਾਂ, ਡਰ ਦਾ ਮਾਹੌਲ ਹੈ ਜੀ।
ਕੌਣ ਕੌਣ ਲੜੂਗਾ ਉਹਨਾਂ ਨਾਲ?
ਹਾਂ, ਹਰੇਕ ਨੂੰ ਆਪਣੀ ਆਪਣੀ ਹੈਗੀ ਪਰਿਵਾਰ ਪਾਲਣਾ ਹੈਗਾ, ਪਰ ਕੋਈ ਸੱਚ ਨਹੀਂ ਉਹ ਕਰ ਰਿਹਾ ਬਈ, ਡਰ ਦੀ ਵਜ੍ਹਾ ਕਾਰਨ।
ਪੂਰਾ ਮਤਲਬ ਅ, ਸਾਰੇ ਇਹ ਗੱਲ ਨੂੰ ਮੰਨਦੇ ਆ ਜੀ ਵੀ ਇੱਥੇ ਵਾਕਈ ਨਸ਼ਾ ਹੈ।
ਹਾਂਜੀ ਹਾਂਜੀ, ਤਾਂ ਹੀ ਤਾਂ ਮੁੰਡਾ ਮਰਿਆ ਜੀ, ਤਾਂ ਹੀ ਆਪਾਂ ਇੱਥੇ ਇਕੱਠੇ ਹੋਏ, ਤਾਂ ਹੀ ਤੁਸੀਂ ਆਏ। ਜੇ ਨਸ਼ਾ ਹੈਗਾ ਤਾਂ ਹੀ ਮੁੰਡੇ ਦੀ ਮੌਤ ਹੋਈ ਹੈ ਜੀ, ਜੇ ਹੁੰਦਾ ਨਾ ਤੇ
ਨਾਲੇ ਨਸ਼ੇ ਵਾਲਿਆਂ ਦਾ ਕੋਈ ਡਰ ਡੁੱਕਰ ਹੈ ਨਹੀਂ।
ਤਾਂ ਹੀ ਤਾਂ ਸਰ ਸਰੇਆਮ ਵਿਕ ਰਿਹਾ ਜੀ। ਹੁਣ ਆ ਸਾਰੇ ਮੁੰਡੇ ਕਹੀ ਜਾਂਦੇ ਵੀ ਵਿਕਦਾ, ਤੇ ਜੇ ਡਰ ਨਹੀਂ ਤਾਂ ਹੀ ਵਿਕ ਰਿਹਾ ਜੀ, ਇਹ ਚੀਜ਼ ਆ।
ਤਾਂ ਇਹ ਹਾਲਾਤ ਹੈ। ਇਹ ਬਜ਼ੁਰਗ ਸਾਡੇ ਨਾਲ ਨੇ, ਗ੍ਰੰਥੀ ਸਿੰਘ ਨੇ। ਇਹਨਾਂ ਦਾ ਭਤੀਜਾ ਸੀ, ਪਿ- ਪ- ਭਰਾ ਦੀ ਮੌਤ ਤੋਂ ਬਾਅਦ ਇਹੀ ਸਾਂਭ ਸੰਭਾਲ ਕਰਦੇ ਸੀ। ਅੱਜ ਇਹਨਾਂ ਦਾ ਭਤੀਜਾ, ਜਿਵੇਂ ਤੁਸੀਂ ਦੇਖਿਆ ਹੀ ਹੈ, ਇੱਕ ਬਾਪ ਦਾ ਦਰਦ ਜਿਹੜਾ ਉਹ ਤੁਸੀਂ ਕੈਮਰੇ ਤੇ ਵੀ ਦੇਖਿਆ ਤੇ ਪਿੰਡ ਦੇ ਵਿੱਚ ਵੀ ਡਰ ਦਾ ਮਾਹੌਲ ਵੀ ਹੈ। ਇੱਥੋਂ ਤੱਕ ਕਿ ਇੱਕ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਲੋਕ ਬੱਚੇ ਵੀ ਤੁਰੇ ਜਾ ਰਹੇ ਨੇ ਤੇ ਮਨਾਂ 'ਚ ਵੀ ਡਰ ਹੈ, ਬੋਲਣ ਨੂੰ ਵੀ ਲੋਕ ਤਿਆਰ ਨਹੀਂ। ਜਿੱਥੇ ਸਰਕਾਰਾਂ ਇਹ ਭਰੋਸਾ ਦਿੰਦੀਆਂ ਨਾਮ ਗੁਪਤ ਰੱਖੇ ਜਾਣਗੇ, ਪਰ ਲੋਕਾਂ ਦੇ ਵਿੱਚ ਕ੍ਰੈਡੀਬਿਲਟੀ ਸਰਕਾਰਾਂ ਪ੍ਰਸ਼ਾਸਨ ਗਵਾ ਚੁੱਕਿਆ। ਲੋਕਾਂ ਨੂੰ ਇਹ ਡਰ ਹੈ ਕਿ ਜੇ ਨਾਂ ਲੈਤਾ ਤਾਂ ਭਾਈ ਬਖਤੌਰ ਵਾਲੇ ਫੌਜੀ ਵਾਲੀ ਸਾਡੇ ਨਾਲ ਨਾ ਹੋਵੇ। ਇਸ ਤਰੀਕੇ ਦੇ ਨਾਲ ਜਿਹੜੇ ਅ, ਮਾੜੇ ਅਨਸਰ ਆ ਉਹਨਾਂ ਨੇ ਡਰ ਪੈਦਾ ਕੀਤਾ ਹੋਇਆ, ਦਿਮਾਗਾਂ 'ਚ ਡਰ ਹੈ। ਚਿੱਟਾ ਸ਼ਰੇਆਮ ਵਿਕ ਰਿਹਾ, ਜਿਵੇਂ ਲੋਕਾਂ ਨੇ ਦੱਸਿਆ, ਜਿਵੇਂ ਇਹਨਾਂ ਦੇ ਪਿੰਡ ਦੀ ਹਕੀਕਤ ਹੈ, ਜਿਵੇਂ ਤਿੰਨ ਚਾਰ ਦਿਨਾਂ ਬਾਅਦ ਇਸ ਪਰਿਵਾਰ ਨੂੰ ਆਪਦੇ ਬੱਚੇ ਦੀ ਗਲੀ ਸੜੀ ਲਾਸ਼ ਮਿਲੀ, ਹਾਲੇ ਵੀ ਸੰਸਕਾਰ ਕਰਨਾ ਬਾਕੀ ਹੈ। ਤੇ ਉਹ ਹਾਲਾਤ ਦੇਖਦੇ ਹੋਏ ਹੁਣ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਕੀ ਜ਼ਮੀਨ ਤੇ ਹੋ ਰਿਹਾ?
ਕੀ ਲੜਾਈ ਉਹ ਜ਼ਮੀਨ ਤੇ ਚੱਲ ਰਹੀ ਹੈ ਜਾਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਲੜਾਈ ਹੈ ਤੇ ਧਰਤੀ ਦੇ ਉੱਤੇ ਘੱਟ ਹੈ? ਤੇ ਧਰਤੀ ਤੇ ਜਿਵੇਂ ਜਲਾਲਾਬਾਦ 'ਚ ਹਰ ਰੋਜ਼ ਇੱਕ ਲਾਸ਼ ਉੱਠ ਰਹੀ ਹੈ, ਉਵੇਂ ਆਹ ਪਿੰਡ ਦੇ ਵਿੱਚ ਕਹਿੰਦੇ ਆ ਕਿ ਹੁਣ ਮਹੀਨਾ ਨਹੀਂ ਪੈਣਾ, ਇੱਕ ਲਾਸ਼ ਹੋਰ ਤਿਆਰ ਹੈ। ਇਸ ਤਰੀਕੇ ਦੇ ਹਾਲਾਤਾਂ ਨੂੰ ਦੇਖ ਕੇ ਲੱਗਦਾ ਹੈ ਕਿ ਕਿੱਧਰ ਨੂੰ ਜਾ ਰਹੀ ਹੈ ਪੰਜਾਬ ਦੀ ਜਾਨ ਜਵਾਨੀ, ਕਿੱਧਰ ਨੂੰ ਜਾ ਰਿਹਾ ਪੰਜਾਬ, ਇਹ ਨਸ਼ਿਆਂ ਦੀ ਭੇਟ ਕਦੋਂ ਤੱਕ ਸਾਡੀ ਜਵਾਨੀ ਇਸ ਤਰੀਕੇ ਨਾਲ ਚੜ੍ਹਦੀ ਰਹੇਗੀ।